ਪੰਜਵਾਂ। ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ, ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਸੋ ਰਿਦਾ ਸੁਹੇਲਾ ਜਿਤ ਹਿਰਦੈ ਤੂੰ ਬੁੱਠਾ, ਸਭਨਾ ਕੇ ਦਾਤਾਰਾ ਜੀਉ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਪਾਵਨ ਸ਼ਬਦ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਕੁਝ ਕੁ ਹਦਾਇਤਾਂ ਜਿਹੜੀਆਂ ਨੇ ਉਹ ਪੱਕੀਆਂ ਕਰਵਾ ਰਹੇ। ਹੁਣ ਹਰੇਕ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਅਸੀਂ ਜਿਹੜਾ ਨਾਮ ਹੈ ਭਾਈ, ਕੋਈ ਰੁੱਤ ਆਵੇਗੀ ਤਾਂ ਨਾਮ ਜਪਾਂਗੇ, ਜਾਂ ਅਜੇ ਤੱਕ ਅਸੀਂ ਲੋਕੀ ਇਹੀ ਪੁੱਛਦੇ ਪਏ ਹਾਂ ਕਿ ਨਾਮ ਜਪਣਾ ਕਦੋਂ ਚਾਹੀਦਾ, ਬਾਣੀ ਕਦੋਂ ਪੜ੍ਹਨੀ ਚਾਹੀਦੀ, ਕਿਹੜੀ ਬਾਣੀ ਕਦੋਂ ਪੜ੍ਹਨੀ ਚਾਹੀਦੀ ਹੈ। ਅਜੇ ਤੱਕ ਤੇ ਅਸੀਂ ਚੱਲਣ ਦਾ ਯਤਨ ਹੀ ਨਹੀਂ ਕੀਤਾ ਹੈ। ਅਜੇ ਤੱਕ ਤੇ ਕੇਵਲ ਤੇ ਕੇਵਲ ਅਸੀਂ ਪੁੱਛਣ ਤੱਕ ਹੀ ਸੀਮਿਤ ਰਹਿ ਗਏ ਹਾਂ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਾ ਰੁੱਤ ਸੁਹਾਵੀ ਜਿਤ ਤੁਧ ਸਮਾਲੀ। ਹੇ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ, ਉਹ ਰੁੱਤ ਸੋਹਣੀ ਹੈ, ਸੁਹਾਵੀ ਹੈ, ਜਿਹੜੀ ਰੁੱਤ ਦੇ ਵਿੱਚ ਤੂੰ ਪਰਮਾਤਮਾ ਚੇਤੇ ਆਉਣਾ। ਜਿਤ ਤੁਧ ਸਮਾਲੀ, ਜਿਹੜੀ ਰੁੱਤ ਦੇ ਵਿੱਚ ਮੈਂ ਤੈਨੂੰ ਯਾਦ ਕਰਦਾ ਹਾਂ। ਤੇ ਸ਼ਬਦ ਆਉਂਦਾ ਬਾਣੀ ਦੇ ਵਿੱਚ, ਸਤਿਗੁਰੂ ਜੀ ਕਹਿੰਦੇ, ਨਾਨਕ ਸੋਈ ਦਿਵਸ ਸੁਹਾਵੜਾ, ਜਿਤ ਪ੍ਰਭ ਆਵੈ ਚਿੱਤ, ਜਿਤ ਦਿਨ ਵਿਸਰੈ ਪਾਰਬ੍ਰਹਮ, ਫਿੱਟ ਭੁਲਾਰੀ ਰੁੱਤ। ਜਿਹੜੇ ਦਿਨ ਪਾਰਬ੍ਰਹਮ ਪਰਮਾਤਮਾ ਵਿਸਰ ਜਾਂਦਾ, ਉਹ ਸਮਾਂ ਸਾਧ ਸੰਗਤ ਜੀ ਬਹੁਤ ਮਾੜਾ ਹੈ, ਉਹ ਰੁੱਤ ਚੰਗੀ ਨਹੀਂ। ਜਿੱਦਣ ਪਰਮਾਤਮਾ ਚੇਤੇ ਆ ਜਾਵੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਭਾਈ ਉਹ ਰੁੱਤ ਵੀ ਸੁਹਾਵੀ ਹੈ, ਉਹ ਸਮਾਂ ਵੀ ਸਫਲਾ ਹੈ, ਜਿਹੜੇ ਦਿਨ ਪਰਮਾਤਮਾ ਚੇਤੇ ਆ ਜਾਵੇ। ਤੇ ਸਾਧ ਸੰਗਤ ਜੀ, ਗੁਰਮੁਖਾਂ ਨੂੰ ਤੇ ਕਦੇ ਪਰਮਾਤਮਾ ਦਾ ਨਾਮ ਜਿਹੜਾ ਉਹ ਵਿਸਰਦਾ ਹੀ ਨਹੀਂ ਹੈ। ਉਹਨਾਂ ਦੀ ਤੇ ਰਸਨਾ ਤੋਂ ਕੇਵਲ ਤੇ ਕੇਵਲ ਇਹ ਬਚਨ ਨਿਕਲਦੇ ਨੇ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ, ਧੁਰ ਖਸਮੇ ਕਾ ਹੁਕਮ ਪਿਆ, ਬਿਨ ਸਤਿਗੁਰ ਚੇਤਿਆ ਨਾ ਜਾਏ। ਇੱਕ ਦਮ ਵੀ ਪਰਮਾਤਮਾ ਤੇਰੇ ਸਵਾਸ ਜਿਹੜੇ ਨੇ, ਇਹ ਸਮਾਂ ਵੀ ਜਿਹੜਾ ਸਵਾਸਾਂ ਦਾ 1 ਮਿੰਟ ਦਾ ਵੀ, ਇਹ ਪਰਮਾਤਮਾ ਤੇਰੀ ਇਬਾਦਤ, ਤੇਰੀ ਬੰਦਗੀ ਤੋਂ ਬਿਨਾਂ ਨਹੀਂ ਨਿਕਲਣਾ ਚਾਹੀਦਾ। ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸਾ ਰੁੱਤ ਸੁਹਾਵੀ, ਉਹ ਰੁੱਤ ਚੰਗੀ ਹੈ ਭਾਈ, ਜਿਤ ਤੁਧ ਸਮਾਲੀ, ਜਦੋਂ ਪਰਮਾਤਮਾ ਤੂੰ ਚੇਤੇ ਆਉਣਾ, ਜਦੋਂ ਅਸੀਂ ਤੈਨੂੰ ਯਾਦ ਕਰਦੇ ਹਾਂ। ਸੋ ਕੰਮ ਸੁਹੇਲਾ ਜੋ ਤੇਰੀ ਘਾਲੀ। ਹੁਣ ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸੋ ਕੰਮ ਸੁਹੇਲਾ, ਉਹ ਕੰਮ ਵੀ ਸੋਹਣਾ ਹੈ ਜੋ ਤੇਰੀ ਘਾਲੀ, ਜਿਹੜੇ ਕੰਮ ਵਿੱਚ ਪਰਮਾਤਮਾ ਘਾਲਣਾ ਕਰਕੇ ਤੈਨੂੰ ਯਾਦ ਕੀਤਾ ਜਾਵੇ। ਤੇ ਜਿਹੜੇ ਕੰਮ ਕਰਦੇ ਆ ਰੱਬ ਚੇਤੇ ਨਾ ਆਵੇ ਸਾਧ ਸੰਗਤ ਜੀ, ਉਹ ਕੰਮ ਵੀ ਸਫਲਾ ਨਹੀਂ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਬਚਨ ਪੜ੍ਹਦੇ ਆ ਨਾ ਅਸੀਂ, ਸਤਿਗੁਰੂ ਜੀ ਕਹਿੰਦੇ, ਹਾਥ ਪਾਉ ਸਿਉ ਕਾਮ ਸਭ ਚੀਤ ਨਿਰੰਜਣ ਨਾਲ। ਤੇਰੀ ਚਿੱਤ ਜਿਹੜੀ ਆ ਉਹ ਨਿਰੰਜਨ ਪ੍ਰਮਾਤਮਾ ਦੇ ਨਾਲ ਲੱਗੀ ਹੋਣੀ ਚਾਹੀਦੀ ਹੈ। ਤੇ ਤੇਰਾ ਕੰਮ ਵੀ ਉਹ ਕੀਤਾ ਹੋਇਆ ਸੁਹੇਲਾ ਸਫਲਾ ਹੈ, ਜਿਹੜਾ ਕੰਮ ਤੂੰ ਗੁਰੂ ਦੇ ਆਸ਼ੇ ਦੇ ਮੁਤਾਬਕ ਕਰੇਗਾ, ਜਿਹੜਾ ਗੁਰੂ ਦੇ ਦੱਸੇ ਸਿਧਾਂਤ ਦੇ ਮੁਤਾਬਕ ਕਰੇਗਾ। ਤੇ ਗੁਰੂ ਨੇ ਕੀ ਕਿਹਾ ਹੈ? ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਬਚਨ ਹੈ। ਸਤਿਗੁਰੂ ਜੀ ਕਹਿੰਦੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਕਿਰਤ ਸਤਿਗੁਰੂ ਜੀ ਨੇ ਹੱਥੀਂ ਕਿਰਤ ਕਹਿਆ ਗਿਆ, ਬਾਈ ਆਪਣੇ ਹੱਥੀਂ ਕਿਰਤ ਕਰ, ਕਿਸੇ ਦਾ ਹੱਕ ਨਾ ਖਾਵੀਂ, ਕਿਸੇ ਗਰੀਬ ਮਜ਼ਲੂਮ ਨੂੰ ਤੰਗ ਨਾ ਕਰੀਂ, ਕਿਉਂਕਿ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪ ਖੇਤੀ ਕੀਤੀ ਹੈ। ਕਰਤਾਰਪੁਰ ਸਾਹਿਬ ਦੇ ਵਿੱਚ ਸਤਿਗੁਰੂ ਜੀ ਨੇ ਤਕਰੀਬਨ 17-18 ਸਾਲ ਹਲ ਵਾਹਿਆ ਮੇਰੇ ਮਾਲਕ ਨੇ। ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬਚਨ ਹੈ ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਇਹ ਪੱਕਾ ਕਰਾ ਰਹੇ ਨੇ, ਸੋ ਕੰਮ ਸੁਹੇਲਾ, ਭਾਈ ਉਹ ਕੰਮ ਤੇਰਾ ਸੁਹੇਲਾ ਸੋਹਣਾ ਹੈ, ਜਿਹੜੇ ਕੰਮ ਦੇ ਵਿੱਚ ਪ੍ਰਮਾਤਮਾ ਘਾਲੀ, ਜਿਹੜਾ ਪ੍ਰਮਾਤਮਾ ਤੈਨੂੰ ਚੇਤੇ ਆ ਜਾਵੇ, ਜਿਹੜੀ ਘਾਲ ਕਮਾਈ ਤੂੰ ਪ੍ਰਮਾਤਮਾ ਦੇ ਨਾਮ ਦੇ ਵਿੱਚ ਕਰੇਗਾ, ਜਿਹੜਾ ਕੰਮ ਕਰਦਿਆਂ ਤੈਨੂੰ ਰੱਬ ਚੇਤੇ ਆ ਗਿਆ, ਉਹ ਤੇਰਾ ਕੰਮ ਵੀ ਕੀਤਾ ਸਫਲਾ ਹੈ। ਸੋ ਹਿਰਦਾ ਸੁਹੇਲਾ ਜਿਤ ਹਿਰਦੈ ਤੂੰ ਬੁੱਠਾ, ਸਭਨਾ ਕੇ ਦਾਤਾਰਾ ਜੀਉ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਸੋ ਹਿਰਦਾ ਸੁਹੇਲਾ। ਹਿਰਦਾ ਕਹਿੰਦੇ ਜੀ ਅੰਦਰ ਜਿਹੜਾ ਸਾਡਾ ਹਿਰਦਾ ਹੈ ਨਾ, ਉਹ ਹਿਰਦਾ ਵੀ ਤਾਂ ਹੀ ਸੁਹੇਲਾ ਸੋਹਣਾ ਬਣ ਸਕਦਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਤ ਹਿਰਦੈ ਤੂੰ ਬੁੱਠਾ, ਜਿਹੜੇ ਹਿਰਦੇ ਦੇ ਵਿੱਚ ਪ੍ਰਮਾਤਮਾ ਤੂੰ ਬੈਠ ਗਿਆ, ਜਿਹੜੇ ਹਿਰਦੇ ਦੇ ਵਿੱਚ ਪ੍ਰਮਾਤਮਾ ਤੂੰ ਚੇਤੇ ਆ ਗਿਆ ਨਾ, ਉਹ ਹਿਰਦਾ ਵੀ ਸੋਹਣਾ ਹੈ, ਉਹ ਹਿਰਦਾ ਵੀ ਪ੍ਰਮਾਤਮਾ ਦੇ ਨਾਮ ਦੇ ਵਿੱਚ ਸੋਹਣਾ ਬਣ ਜਾਂਦਾ ਹੈ। ਕਿਉਂ ਸੋਹਣਾ ਬਣ ਜਾਂਦਾ ਹੈ? ਕਿਉਂਕਿ ਉਹ ਹਿਰਦੇ ਦੇ ਵਿੱਚ ਹਮੇਸ਼ਾ ਪ੍ਰਮਾਤਮਾ ਦੀ ਯਾਦ ਚੱਲਦੀ ਹੈ। ਉਹ ਪ੍ਰਮਾਤਮਾ ਦੀ ਯਾਦ ਤੋਂ ਬਿਨਾਂ ਇੱਕ ਮਿੰਟ ਦਾ ਸਮਾਂ ਵੀ ਜਿਹੜਾ ਉਹ ਗੁਰਮੁਖ ਨਹੀਂ ਕੱਢਦੇ। ਤਾਂ ਕਰਕੇ ਉਹ ਹਿਰਦਾ ਵੀ ਸੁਹੇਲਾ ਹੈ, ਹਿਰਦਾ ਵੀ ਸੋਹਣਾ ਬਣ ਗਿਆ। ਜਿਤ ਹਿਰਦੈ ਤੂੰ ਬੁੱਠਾ, ਸਤਿਗੁਰੂ ਜੀ ਕਹਿੰਦੇ, ਸਭਨਾ ਕੇ ਦਾਤਾਰਾ ਜੀਉ, ਤੂੰ ਸਾਰਿਆਂ ਦਾ ਦਾਤਾਰਾ, ਤੂੰ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਮਾਲਕ ਹੈ। ਪਰਮਾਤਮਾ, ਤੇਰੇ ਘਰ ਦੇ ਵਿੱਚ ਕਿਸੇ ਦਾ ਚੀਜ਼ ਦਾ ਘਾਟਾ ਨਹੀਂ ਹੈ, ਤੂੰ ਸਾਰਿਆਂ ਨੂੰ ਦਾਤਾਂ ਦੇ ਰਿਹਾ ਹੈ। ਪਰ ਉਹ ਹਿਰਦਾ ਸੁਹੇਲਾ ਹੈ, ਉਹ ਹਿਰਦਾ ਸੋਹਣਾ ਬਣ ਜਾਂਦਾ ਹੈ ਜਿਹੜਾ ਪ੍ਰਮਾਤਮਾ ਤੇਰੇ ਦੱਸੇ ਹੋਏ ਸਿਧਾਂਤ ਤੇ ਚੱਲਦਾ ਹੈ ਤੇ ਜਿਹੜੇ ਹਿਰਦੇ ਦੇ ਵਿੱਚ ਪ੍ਰਮਾਤਮਾ ਤੂੰ ਆਪ ਵਸ ਜਾਂਦਾ ਹੈ। ਤੇ ਸਤਿਗੁਰੂ ਜੀ ਦੀ ਬਾਣੀ ਦਾ ਬਚਨ ਅਸੀਂ ਪੜ੍ਹਦੇ ਹਾਂ ਨਾ, ਹਿਰਦੈ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ। ਜਿਨ੍ਹਾਂ ਦੇ ਹਿਰਦੇ ਵਿੱਚ ਪਾਰਬ੍ਰਹਮ ਪਰਮਾਤਮਾ ਵਸ ਗਿਆ ਭਾਈ, ਉਹ ਭਗਤਾਂ ਦੇ ਵਿੱਚ ਗਿਣੇ ਜਾਂਦੇ ਨੇ। ਉਹਨਾਂ ਦੀ ਗਿਣਤੀ ਜਿਹੜੀ ਹੈ ਸੰਸਾਰ ਦੇ ਵਿੱਚ ਪਰਮਾਤਮਾ ਨੂੰ ਯਾਦ ਕਰਨ ਵਾਲੇ ਭਗਤਾਂ ਦੇ ਵਿੱਚ ਆਉਂਦੀ ਹੈ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੱਗੇ ਸਮਝਾਉਂਦੇ, ਤੂੰ ਸਾਂਝਾ ਸਾਹਿਬ ਬਾਪ ਹਮਾਰਾ।
ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਥੇ ਬਚਨ ਆ ਗਿਆ। ਸਤਿਗੁਰੂ ਜੀ ਕਹਿੰਦੇ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਾਧ ਸੰਗਤ ਜੀ, ਮਨੁੱਖਤਾ ਦੇ ਸਾਂਝੇ ਗੁਰੂ ਨੇ। ਜਦੋਂ ਸਾਂਝੀਵਾਲ ਦੀ ਗੱਲ ਆਉਂਦੀ ਹੈ ਨਾ, ਸਭੇ ਸਾਂਝੀਵਾਲ ਸਦਾਇਨ ਕੋਇ ਨਾ ਦੀਸੈ ਬਾਹਰਾ ਜੀਉ। ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਸੀਂ ਜਦੋਂ ਸਾਧ ਸੰਗਤ ਜੀ ਨਤਮਸਤਕ ਹੁੰਦੇ ਆ ਨਾ, ਇੱਥੇ ਕੇਵਲ ਤੇ ਕੇਵਲ ਸ਼ੇਖ ਸਤਿਗੁਰੂ ਸਾਹਿਬ ਜੀ ਦੀ ਬਾਣੀ ਨਹੀਂ, ਇੱਥੇ 15 ਭਗਤ ਸਾਹਿਬਾਨਾਂ ਦੀ ਬਾਣੀ ਹੈ, ਇੱਥੇ ਤਿੰਨ ਗੁਰੂ ਕੇ ਸਿੱਖਾਂ ਦੀ ਬਾਣੀ ਹੈ, 11 ਭੱਟ ਸਾਹਿਬਾਨਾਂ ਦੀ ਬਾਣੀ ਹੈ। ਤੇ ਆਪਾਂ ਜੇ ਜਾਤ ਦੀ, ਦੁਨੀਆ ਦੇ ਲੋਕਾਂ ਨੇ ਜਾਤਾਂ ਬਣਾਈਆਂ ਨੇ, ਗੁਰੂ ਕੀ ਬਾਣੀ ਨੇ ਕੋਈ ਜਾਤ ਨਹੀਂ ਮੰਨੀ ਹੈ। ਇਹ ਸਤਿਗੁਰੂ ਜੀ ਦੀ ਬਾਣੀ ਜਦੋਂ ਪੜ੍ਹਾਂਗੇ ਨਾ, ਸਤਿਗੁਰੂ ਜੀ ਕਹਿੰਦੇ, ਸਾ ਜਾਤ ਸਾ ਪਤ ਹੈ ਜੇ ਵੇਹ ਕਰਮ ਕਮਾਈ। ਜਿਹੋ ਜਿਹੇ ਤੂੰ ਕਰਮ ਕਮਾਵਣਾ, ਉਹੋ ਜਿਹੀ ਤੇਰੀ ਜਾਤ ਹੈ। ਤੇ ਜੇ ਦੁਨੀਆ ਦੇ ਲੋਕਾਂ ਨੇ ਜਾਤਾਂ ਪਾਤਾਂ ਦੇ ਵਿੱਚ ਵੰਡ ਦਿੱਤਾ, ਧਰਮ ਮਜ਼ਹਬਾਂ ਦੇ ਵਿੱਚ ਲੋਕਾਂ ਨੇ ਵੰਡ ਦਿੱਤਾ ਕਿ ਇਹ ਮੁਸਲਮਾਨ ਧਰਮ ਹੈ, ਇਹ ਹਿੰਦੂ ਧਰਮ ਹੈ, ਇਹ ਸਿੱਖ ਧਰਮ ਹੈ, ਈਸਾਈ ਧਰਮ ਹੈ, ਬੋਧੀ ਧਰਮ ਹੈ, ਇਹ ਜੈਨੀ ਧਰਮ ਹੈ। ਸਤਿਗੁਰੂ ਜੀ ਕਹਿੰਦੇ, ਭਾਈ ਕੋਈ ਵੀ ਧਰਮ ਜਿਹੜਾ ਉਹ ਪ੍ਰਮਾਤਮਾ ਤੋਂ ਅਲੱਗ ਨਹੀਂ ਹੈ। ਰੱਬ ਨੇ ਸਾਰੀ ਦੁਨੀਆ ਨੂੰ ਇੱਕ ਆਕਾਰ ਨਾਲ ਪੈਦਾ ਕੀਤਾ ਹੈ। ਉਹ ਪਰਮਾਤਮਾ ਨੇ ਸਾਰੀ ਦੁਨੀਆ ਜਿਹੜੀ ਹੈ ਭਾਈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰਚਨਾ ਕਰਕੇ ਸਾਧ ਸੰਗਤ ਜੀ, ਸਾਂਝਾ ਸਾਹਿਬ ਬਾਪ ਹਮਾਰਾ, ਸਾਨੂੰ ਸਾਰਿਆਂ ਨੂੰ ਇੱਕ, ਸਾਰਿਆਂ ਦਾ ਜਿਹੜਾ ਸਾਂਝਾ ਬਾਪ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਹੁਣ ਸਾਂਝਾ ਕਿਉਂ ਹੈ? ਸਾਰਿਆਂ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਸੇ ਵਿੱਚ ਫਰਕ ਨਹੀਂ ਕਰਦੇ। ਇੱਥੇ ਬਾਬਾ ਫਰੀਦ ਸਾਹਿਬ ਅੰਮ੍ਰਿਤ ਵੇਲੇ ਬੋਲਦੇ ਨੇ, ਇੱਥੇ ਬਾਬਾ ਕਬੀਰ ਸਾਹਿਬ ਜੀ ਬੋਲਦੇ ਨੇ, ਇੱਥੇ ਭਗਤ ਰਵਿਦਾਸ ਜੀ ਸਵੇਰੇ ਸਵੇਰੇ ਸਾਨੂੰ ਬਚਨਾਂ ਦੇ ਨਾਲ ਨਿਵਾਜਦੇ ਨੇ। ਸਤਿਗੁਰੂ ਜੀ ਕਹਿੰਦੇ, ਇਹ ਸਾਂਝੀਵਾਲ ਦਾ ਉਪਦੇਸ਼ ਹੈ। ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਸਤਿਗੁਰੂ ਜੀ ਕਹਿੰਦੇ, ਇਸ ਘਰ ਦੇ ਵਿੱਚੋਂ ਚਾਰਾਂ ਵਰਨਾਂ ਵਾਸਤੇ ਉਪਦੇਸ਼ ਸਾਂਝਾ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਪੀਰ ਬੁੱਧੂ ਸ਼ਾਹ ਚੱਲ ਕੇ ਆ ਜਾਂਦਾ ਹੈ ਤੇ ਸਤਿਗੁਰੂ ਜੀ ਉਹਨੂੰ ਵੀ ਉਦਾਂ ਹੀ ਨਵਾਜਦੇ ਨੇ ਜਿਵੇਂ ਸਤਿਗੁਰੂ ਜੀ ਭਾਈ ਕਨ੍ਹਈਆ ਸਾਹਿਬ ਨੂੰ ਨਵਾਜਦੇ ਨੇ। ਕੋਈ ਬਾਹਰਾ ਨਹੀਂ ਨਾ ਹੈ, ਕਿਉਂਕਿ ਸਾਂਝਾ ਹੈ ਸਾਰਿਆਂ ਦਾ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਕੋਈ ਦਾਅਵਾ ਨਹੀਂ ਕਰ ਸਕਦਾ ਕਿ ਸਿੱਖ ਕਹਿਣ ਕਿ ਗੁਰੂ ਗੋਬਿੰਦ ਸਿੰਘ ਸਾਡਾ ਨਹੀਂ। ਇੱਥੇ ਤੇ ਸਾਧ ਸੰਗਤ ਜੀ, ਜਦੋਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਤੇ ਸਨ ਨਾ, ਤੇ ਸ਼ਾਹਜਹਾਨ ਨੇ ਸਾਧ ਸੰਗਤ ਜੀ ਚਾਰ ਲੜਾਈਆਂ ਕੀਤੀਆਂ ਸਤਿਗੁਰ ਦੇ ਨਾਲ, ਚਾਰ ਜੰਗਾਂ ਲੜੀਆਂ ਨੇ। ਤੇ ਸ਼ਾਹਜਹਾਨ ਦੇ ਪਿਤਾ ਜਿਹੜੇ ਜਹਾਂਗੀਰ ਨੇ, ਉਹਨੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕੀਤਾ ਹੈ। ਸਾਧ ਸੰਗਤ ਜੀ, ਸ਼ਹੀਦ ਕਰਾਉਣ ਦੇ ਸਭ ਤੋਂ ਵੱਡਾ ਰੋਲ ਉਹਦਾ ਸੀ।
ਚੰਦੂ ਤੇ ਇੱਕ ਬਹਾਨਾ ਬਣਿਆ ਸੀ। ਤੇ ਸਾਧ ਸੰਗਤ, ਜਦੋਂ ਇੱਧਰ ਸ਼ਾਹਜਹਾਨ ਦਾ ਪੁੱਤਰ ਜਿਹੜਾ ਹੈ, ਉਹਨੂੰ ਦਾਰਾ ਸ਼ਿਕੋਹ ਨੂੰ ਸ਼ੇਰ ਦਾ ਵਾਲ ਖਵਾ ਦਿੱਤਾ ਗਿਆ। ਵੈਦ ਹਕੀਮ ਸਾਰੇ ਸੱਦੇ, ਸਾਰਿਆਂ ਨੇ ਜਵਾਬ ਦੇ ਦਿੱਤਾ ਕਿ ਇਹਦਾ ਇਲਾਜ ਨਹੀਂ ਹੋ ਸਕਦਾ। ਹਾਂ, ਇਹਦਾ ਇਲਾਜ ਹੋ ਸਕਦਾ ਜੇ ਇੱਕ ਵੱਡੀ ਹਰੜ ਤੇ ਲੌਂਗ ਕੁਛ ਜਿਹੜੇ ਖਾਸ ਇਹ ਕਿਰੋਂ ਮਿਲ ਜਾਣ। ਤੇ ਸਾਧ ਸੰਗਤ ਜੀ, ਉਹ ਸਮੇਂ ਦਾ ਬਾਦਸ਼ਾਹ ਸੀ ਉਦੋਂ, ਤੇ ਉਹਨੇ ਸਾਰੇ ਪਾਸੇ ਪਹੁੰਚ ਕੀਤੀ, ਕਿਰੋਂ ਨਾ ਮਿਲਿਆ। ਪਰ ਕਿਸੇ ਨੇ ਦੱਸਿਆ ਕਿ ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਦੇ ਦਵਾਈਖਾਨੇ ਦੇ ਵਿੱਚੋਂ ਇਹ ਵਸਤੂਆਂ ਤੁਹਾਨੂੰ ਮਿਲ ਸਕਦੀਆਂ। ਧੰਨ ਸ਼੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਸਾਧ ਸੰਗਤ ਜੀ ਮਨੁੱਖਤਾ ਦਾ ਬੜਾ ਭਲਾ ਕੀਤਾ। ਇੱਥੇ ਬੜਾ ਵੱਡਾ ਦਵਾਖਾਨਾ ਖੋਲ੍ਹਿਆ ਜਿੱਥੇ ਰੋਗੀਆਂ ਦੇ ਰੋਗ ਸਾਧ ਸੰਗਤ ਜੀ ਕੱਟੇ ਜਾਂਦੇ ਸਨ। ਹੁਣ ਸ਼ਾਹਜਹਾਨ ਸੋਚਦਾ ਕਿ ਮੈਂ ਇਹਨਾਂ ਦੇ ਪਿਤਾ ਦੇ ਨਾਲ ਤੇ ਮੈਂ ਚਾਰ ਜੰਗਾਂ ਕੀਤੀਆਂ ਨੇ, ਤੇ ਸਾਡੇ ਪਿਤਾ ਨੇ ਇਹਨਾਂ ਦੇ ਪਿਤਾ ਨੂੰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਸ਼ਹੀਦ ਕਰਵਾਇਆ, ਤੇ ਅਸੀਂ ਇਹਨਾਂ ਦੇ ਘਰ ਦੇ ਵਿੱਚ ਕਿਵੇਂ ਜਾ ਕੇ ਮੰਗੀਏ ਇਹ ਵਸਤੂਆਂ, ਪੁੱਤਰ ਮਰਦਾ ਪਿਆ। ਪਰ ਕਿਸੇ ਨੇ ਕੋਲ ਦੱਸਿਆ, ਕਹਿਣ ਲੱਗੇ ਉਹ ਘਰ ਐਦਾਂ ਦਾ, ਉਹ ਕਿਸੇ ਦੇ ਨਾਲ ਵੈਰ ਨਹੀਂ ਕਰਦਾ ਹੈ, ਜੇ ਤੁਸੀਂ ਜਾਓਗੇ ਤੁਹਾਡੀ ਮਦਦ ਜ਼ਰੂਰ ਕਰਨਗੇ। ਸਾਧ ਸੰਗਤ ਜੀ, ਉੱਥੋਂ ਕੁਛ ਕੁ ਜਿਹੜੇ ਉੱਥੋਂ ਉਹਨਾਂ ਨੇ ਬੰਦੇ ਭੇਜੇ, ਆਪਣੇ ਸਿਪਾਹੀ ਭੇਜੇ। ਉਹਨਾਂ ਨੇ ਆ ਕੇ ਜਦੋਂ ਤਰਲਾ ਕੀਤਾ ਨਾ ਕਿ ਸ਼ਾਹਜਹਾਨ ਨੇ ਸਾਨੂੰ ਭੇਜਿਆ, ਉਹਦੇ ਪੁੱਤਰ ਦੀ ਜਾਨ ਜਿਹੜੀ ਖਤਰੇ ਵਿੱਚ ਹੈ, ਕੁਛ ਕੁ ਵਸਤੂਆਂ ਚਾਹੀਦੀਆਂ। ਸਤਿਗੁਰੂ ਜੀ ਕਹਿੰਦੇ ਜੋ ਕੁਛ ਚਾਹੀਦਾ ਭਾਈ ਇਹਨਾਂ ਨੂੰ ਦੇ ਦਿਓ, ਕਿਉਂਕਿ ਗੁਰੂ ਕਿਸੇ ਨਾਲ ਵੈਰ ਨਹੀਂ ਕਰਦਾ। ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਜੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਚਮਕੌਰ ਦੀ ਗੜੀ ਦੇ ਵਿੱਚੋਂ ਨਿਕਲਦੇ ਪਏ ਨੇ, ਉੱਥੇ ਸਾਧ ਸੰਗਤ ਜੀ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ ਨਾ, ਬਾਬਾ ਅਜੀਤ ਸਿੰਘ ਜੀ, ਤੇ ਸਿੱਖਾਂ ਨੇ, ਪੰਜ ਸਿੰਘਾਂ ਨੇ ਆ ਕੇ ਸਤਿਗੁਰੂ ਦੇ ਅੱਗੇ ਬੇਨਤੀ ਕੀਤੀ, ਸਤਿਗੁਰੂ ਜੀ ਤੁਸੀਂ ਬਾਬਾ ਜੁਝਾਰ ਸਿੰਘ ਜੀ ਨੂੰ ਲੈ ਕੇ ਇੱਥੋਂ ਚਲੇ ਜਾਓ, ਕਿਉਂਕਿ ਅੱਗੇ ਪੰਥ ਚੱਲਦਾ ਰਹੇਗਾ ਬਾਬਾ ਜੁਝਾਰ ਸਿੰਘ ਹੋਣਾਂ ਦੇ ਨਾਮ ਤੇ। ਤੇ ਸਤਿਗੁਰੂ ਨੇ ਬਚਨ ਵੀ ਕਰ ਦਿੱਤਾ ਕਿ ਅਸੀਂ ਸਵੇਰੇ ਆਪ ਜੰਗ ਵਿੱਚ ਜਾਵਾਂਗੇ। ਤੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਸਿੱਖੋ ਮੈਂ ਤੁਹਾਡੇ ਵਿੱਚ ਤੇ ਆਪਣੇ ਪੁੱਤਰਾਂ ਦੇ ਵਿੱਚ ਕਦੇ ਫਰਕ ਨਹੀਂ ਕੀਤਾ। ਤੇ ਸਾਧ ਸੰਗਤ ਜੀ, ਸਤਿਗੁਰੂ ਨੇ ਪੁੱਤਰ ਸ਼ਹੀਦ ਕਰਾ ਲਏ। ਤੇ ਜਦੋਂ ਚਮਕੌਰ ਦੀ ਗੜੀ ਛੱਡੀ ਨਾ ਮੇਰੇ ਮਾਲਕ ਨੇ, ਤੇ ਨਾਲ ਸਿੰਘਾਂ ਨੂੰ ਲੈ ਕੇ ਗਏ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ ਨੂੰ ਨਾਲ ਲੈ ਕੇ ਗਏ ਨੇ ਸਤਿਗੁਰੂ ਜੀ। ਤੇ ਸਤਿਗੁਰੂ ਇੰਨਾ ਪਿਆਰ ਕਰਦੇ ਨੇ, ਇੱਥੇ ਕੋਈ ਵੀ ਚੱਲ ਕੇ ਆ ਜਾਵੇ, ਸਾਧ ਸੰਗਤ ਜੀ, ਨਿਵ ਕੇ ਸ਼ਰਧਾ ਦੇ ਨਾਲ ਕੋਈ ਆਇਆ ਤੇ ਉਹਦੇ ਵਾਸਤੇ ਇਹ ਘਰ ਸਦਾ ਜਿਹੜਾ ਉਹ ਖੁੱਲ੍ਹਾ ਹੈ। ਜਿਹੜਾ ਚੜ੍ਹ ਕੇ ਆਉਂਦਾ ਹੈ ਤੇ ਸਤਿਗੁਰੂ ਜੀ ਕਹਿੰਦੇ ਭਾਈ ਜਿਹੜੇ ਚੜ੍ਹ ਕੇ ਆਉਣਗੇ ਉਹਨਾਂ ਵਾਸਤੇ ਵੀ ਭਾਈ ਇਹ ਘਰ ਹਮੇਸ਼ਾ ਤਤਪਰ ਤਿਆਰ ਰਹੇਗਾ। ਪਰ ਇੱਥੇ ਬਚਨ ਸਤਿਗੁਰੂ ਦਾ ਆ ਗਿਆ, ਸਤਿਗੁਰੂ ਜੀ ਕਹਿੰਦੇ ਤੂੰ ਸਾਂਝਾ ਸਾਹਿਬ ਬਾਪ ਹਮਾਰਾ, ਤੂੰ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਤੇਰੇ ਘਰ ਦੇ ਵਿੱਚ ਪ੍ਰਮਾਤਮਾ ਇੰਨੀਆਂ ਬਰਕਤਾਂ ਨੇ, ਨੌ ਨਿਧ ਤੇਰਾ ਅਖੁੱਟ ਭੰਡਾਰਾ, ਤੇਰੇ ਘਰ ਦੇ ਵਿੱਚ ਨੌ ਨਿਧੀਆਂ ਨੌ ਖਜ਼ਾਨੇ ਹਮੇਸ਼ਾ ਭਰੇ ਹੋਏ ਨੇ।
ਤੇਰੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦਾ ਤੋਟਾ ਨਹੀਂ ਹੈ। ਜਿਸ ਤੂੰ ਦੇ ਸੋ ਤ੍ਰਿਪਤ ਅਘਾਵੈ, ਸੋਈ ਭਗਤ ਤੁਮਾਰਾ ਜੀਉ। ਪਰਮਾਤਮਾ ਜਿਹਨੂੰ ਤੂੰ ਇਹ ਦਾਤ ਦੇ ਦਿੱਤੀ ਨਾ, ਜਿਸ ਤੂੰ ਦੇ ਸੋ ਤ੍ਰਿਪਤ ਅਘਾਵੈ, ਉਹ ਅੰਦਰੋਂ ਰੱਜ ਜਾਂਦਾ ਹੈ, ਉਹਨੂੰ ਅੰਦਰੋਂ ਫਿਰ ਭੁੱਖ ਨਹੀਂ ਰਹਿ ਜਾਂਦੀ। ਸਤਿਗੁਰੂ ਜੀ ਦੀ ਬਾਣੀ ਕਹਿੰਦੀ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੁਖੈ ਖਾਏ ਚੱਲੀਐ ਦੂਖ। ਜਦੋਂ ਸੱਚੇ ਨਾਮ ਦੀ ਭੁੱਖ ਲੱਗ ਗਈ ਨਾ, ਸੱਚੇ ਨਾਮ ਦੀ ਭੁੱਖ ਲੱਗਦੀ ਕਿਸੇ ਕਿਸੇ ਨੂੰ ਹੈ, ਹਰੇਕ ਨੂੰ ਨਹੀਂ ਲੱਗਦੀ ਹੈ, ਪਰ ਜਿਹਨੂੰ ਲੱਗ ਜਾਂਦੀ ਨਾ, ਉਹਨਾਂ ਦੀਆਂ ਅੰਦਰ ਦੀਆਂ ਭੁੱਖਾਂ ਜਿਹੜੀਆਂ ਉਹ ਖਤਮ ਹੋ ਜਾਂਦੀਆਂ ਨੇ, ਜਨਮ ਜਨਮ ਦੀਆਂ ਭੁੱਖਾਂ ਖਤਮ ਹੋ ਜਾਂਦੀਆਂ। ਸਤਿਗੁਰੂ ਜੀ ਕਹਿੰਦੇ ਭਾਈ ਪਰਮਾਤਮਾ ਦੇ ਘਰ ਦੇ ਵਿੱਚ ਨੌ ਨਿਧੀਆਂ ਤੇ ਨੌ ਖਜ਼ਾਨੇ ਭਰੇ ਹੋਏ ਨੇ। ਜਿਸ ਤੂੰ ਦੇ, ਜਿਹਨੂੰ ਪਰਮਾਤਮਾ ਤੂੰ ਇਹ ਦਾਤ ਦੇਣਾ, ਸੋ ਤ੍ਰਿਪਤ ਅਘਾਏ, ਉਹ ਅੰਦਰੋਂ ਰੱਜ ਜਾਂਦਾ ਹੈ। ਸੋਈ ਭਗਤ ਤੁਮਾਰਾ ਜੀਉ, ਉਹੀ ਪਰਮਾਤਮਾ ਤੇਰਾ ਭਗਤ ਹੈ ਜਿਹਨੂੰ ਪਰਮਾਤਮਾ ਤੂੰ ਭਗਤੀ ਦੀ ਦਾਤ ਦੇ ਦਿੱਤੀ। ਸਭ ਕੋ ਆਸੈ ਤੇਰੀ ਬੈਠਾ, ਸਾਰਾ ਸੰਸਾਰ ਪਰਮਾਤਮਾ ਤੇਰੀ ਆਸ ਦੇ ਵਿੱਚ, ਤੇਰੀ ਯਾਦ ਦੇ ਵਿੱਚ ਹੀ ਬੈਠਾ ਹੈ। ਸਾਰੇ ਪਰਮਾਤਮਾ ਤੇਰੇ ਤੋਂ ਹੀ ਆਸ ਕਰਦੇ ਨੇ। ਕੋਈ ਕਿਸ ਰੂਪ ਦੇ ਵਿੱਚ ਮੰਗਦਾ ਹੈ, ਕੋਈ ਕਿਸੇ ਰੂਪ ਦੇ ਵਿੱਚ ਮੰਗਦਾ ਹੈ, ਕੋਈ ਕਿਹੜੇ ਹਿਸਾਬ ਦੇ ਨਾਲ ਅਰਦਾਸ ਕਰਦਾ ਹੈ, ਪਰ ਮੰਗਦੇ ਪਰਮਾਤਮਾ ਤੇਰੇ ਕੋਲ ਨੇ, ਸਾਰੇ ਤੇਰੀ ਆਸ ਦੇ ਵਿੱਚ ਬੈਠੇ ਨੇ। ਘਟ ਘਟ ਅੰਤਰ ਤੂੰ ਹੈ ਬੁੱਠਾ, ਤੂੰ ਹਰੇਕ ਘਟ ਦੇ ਵਿੱਚ, ਹਰੇਕ ਹਿਰਦੇ ਦੇ ਵਿੱਚ ਪਰਮਾਤਮਾ ਬੁੱਠਾ, ਹਰੇਕ ਹਿਰਦੇ ਵਿੱਚ ਬਿਰਾਜਮਾਨ ਹੈ। ਕੋਈ ਵੀ ਹਿਰਦਾ ਇਹੋ ਜਿਹਾ ਨਹੀਂ ਜਿਹੜੇ ਹਿਰਦੇ ਵਿੱਚ ਪਰਮਾਤਮਾ ਤੂੰ ਨਹੀਂ ਬੈਠਾ ਹੈ। ਪਰ ਸਾਧ ਸੰਗਤ ਜੀ, ਪਰਮਾਤਮਾ ਹਰੇਕ ਹਿਰਦੇ ਦੇ ਵਿੱਚ ਹੈ। ਕਈ ਵਾਰ ਸਾਡੇ ਮਨ ਵਿੱਚ ਆ ਜਾਂਦਾ ਹੈ ਤੇ ਜੇ ਪਰਮਾਤਮਾ ਸਾਰਿਆਂ ਦੇ ਹਿਰਦੇ ਵਿੱਚ ਬੈਠਾ ਤੇ ਪਰਮਾਤਮਾ ਫਿਰ ਪ੍ਰਗਟ ਕਿਉਂ ਨਹੀਂ ਹੁੰਦਾ ਹੈ? ਸਾਧ ਸੰਗਤ ਜੀ, ਜ਼ਮੀਨ ਦੇ ਵਿੱਚ ਸਾਰੀ ਵਿੱਚ ਹੀ ਪਾਣੀ ਹੈ, ਪਰ ਜ਼ਮੀਨ ਦੇ ਵਿੱਚੋਂ ਪਾਣੀ ਕੱਢਣ ਵਾਸਤੇ ਉਦਮ ਕਰਨਾ ਪੈਂਦਾ, ਬੋਰ ਜਿਹੜਾ ਉਹ ਕਰਨਾ ਪੈਂਦਾ ਹੈ। ਤੇ ਜਦੋਂ ਬੋਰ ਕਰਨ ਤੋਂ ਬਾਅਦ ਸਾਧ ਸੰਗਤ ਜੀ ਬੋਰ ਦੀ ਪ੍ਰਕਿਰਿਆ ਸਾਰੀ ਪੂਰੀ ਹੋ ਜਾਂਦੀ ਹੈ ਨਾ, ਤੇ ਬੋਰ ਇੱਕਦਮ ਪਾਣੀ ਨਹੀਂ ਉੱਪਰ ਚੱਕ ਲੈਂਦਾ। ਪਹਿਲਾਂ ਉੱਪਰ ਮੂੰਹ ਦੇ ਵਿੱਚੋਂ ਉਹਦੇ ਪਾਣੀ ਪਾਉਣਾ ਪੈਂਦਾ, ਥੱਲੇ ਕੁਛ ਕੁ ਬਾਲਟੀਆਂ, ਜਦੋਂ ਉੱਪਰੋਂ ਪਾਣੀ ਪਾਉਣਾ ਪੈਂਦਾ ਫਿਰ ਉਹ ਦੂਜਾ ਪਾਣੀ ਜਿਹੜਾ ਬਾਹਰ ਆਉਂਦਾ ਹੈ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਪਰਮਾਤਮਾ ਤੇਰੇ ਹਿਰਦੇ ਦੇ ਵਿੱਚ ਬੈਠਾ ਹੈ, ਇਹ ਗੱਲ ਸੱਚ ਹੈ, ਪਰ ਤੈਨੂੰ ਜ਼ਬਾਨ ਦੇ ਨਾਲ, ਰਸਨਾ ਦੇ ਨਾਲ ਉਹਦਾ ਨਾਮ ਜਪਣਾ ਪਵੇਗਾ। ਜਦੋਂ ਤੂੰ ਰਸਨਾ ਦੇ ਨਾਲ ਜਪੇਗਾ, ਤੇਰੇ ਹਿਰਦੇ ਵਿੱਚ ਬੈਠਾ ਹੋਇਆ ਪਰਮਾਤਮਾ ਤੇਰੇ ਅੰਦਰ ਪ੍ਰਗਟ ਹੋ ਜਾਵੇਗਾ। ਤੇ ਸਤਿਗੁਰੂ ਜੀ ਕਹਿੰਦੇ ਭਾਈ ਉਹ ਪਰਮਾਤਮਾ ਕਿਸੇ ਤੋਂ ਵੀ ਬਾਹਰ ਨਹੀਂ ਹੈ। ਸਭ ਕੋ ਆਸੈ ਤੇਰੀ ਬੈਠਾ, ਘਟ ਘਟ ਅੰਤਰ ਤੂੰ ਹੈ ਬੁੱਠਾ। ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦੀਸੈ ਬਾਹਰਾ ਜੀਉ। ਸਾਰੇ ਪਰਮਾਤਮਾ ਸਭੇ ਸਾਂਝੀ ਵਾਲ ਸਦਾਇਨ, ਸਾਰੇ ਸਭੇ ਸਾਂਝੀ ਵਾਲ ਦੇ ਸਦਾਏ। ਸਤਿਗੁਰੂ ਜੀ ਕਹਿੰਦੇ ਸਦਾਉ ਦੇ, ਜਿਵੇਂ ਬੰਦਾ ਕਹਿੰਦਾ ਨਾ ਸਾਰੇ ਅਸੀਂ ਭਾਈ ਇੱਕੋ ਬਾਪ ਤੋਂ ਪੈਦਾ ਹੋਏ ਹਾਂ, ਸਤਿਗੁਰੂ ਜੀ ਕਹਿੰਦੇ ਸਾਰੇ ਤੇਰੇ ਤੋਂ ਹੀ ਪੈਦਾ ਹੋਏ ਨੇ। ਕੋਈ ਨਾ ਦੀਸੈ ਬਾਹਰਾ ਜੀਉ, ਤੇਰੇ ਤੋਂ ਬਾਹਰ ਪਰਮਾਤਮਾ ਕੋਈ ਵੀ ਨਹੀਂ ਹੈ। ਤੇ ਸਤਿਗੁਰੂ ਜੀ ਅੱਗੇ ਕਹਿੰਦੇ ਤੂੰ ਆਪੇ ਗੁਰਮੁਖ ਮੁਕਤ ਕਰਾਹੈ, ਤੂੰ ਆਪੇ ਮਨਮੁਖ ਜਨਮ ਪਵਾਹੈ। ਹੇ ਪ੍ਰਮਾਤਮਾ, ਜਿਹੜੇ ਗੁਰਮੁਖ ਬਣ ਕੇ ਤੇਰਾ ਨਾਮ ਜਪਦੇ ਨੇ ਨਾ, ਜਿਹੜੇ ਪ੍ਰਮਾਤਮਾ ਤੇਰੀ ਬਾਣੀ ਪੜ੍ਹਦੇ ਨੇ, ਤੂੰ ਉਹ ਗੁਰਮੁਖਾਂ ਨੂੰ ਮੁਕਤ ਕਰਾ ਦਿੰਦਾ। ਉਹ ਗੁਰਮੁਖ ਜਿਹੜੇ ਨੇ ਤੇਰੀ ਬਾਣੀ ਪੜ੍ਹ ਕੇ ਮੁਕਤ ਹੋ ਜਾਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ, ਆਪੇ ਮਨਮੁਖ ਜਨਮ ਪਵਾਹਾ, ਤੂੰ ਆਪੇ ਜਿਹੜੇ ਮਨਮੁਖ ਜਿਹੜੇ ਤੇਰੇ ਤੋਂ ਬੇਮੁਖ ਹੋ ਜਾਂਦੇ ਨੇ। ਸਤਿਗੁਰੂ ਜੀ ਕਹਿੰਦੇ, ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਉਹ ਜਨਮਾਂ ਦੇ ਵਿਜੋਗ ਸਹੇੜ ਲੈਂਦੇ ਨੇ ਜਿਹੜੇ ਮਨਮੁਖ ਬਣ ਕੇ। ਪ੍ਰਮਾਤਮਾ ਕਹਿੰਦੇ ਉਹ ਤੇਰੇ ਤੋਂ ਭਵਾਏ, ਤੂੰ ਉਹਨਾਂ ਨੂੰ ਜਨਮਾਂ ਦੇ ਵਿੱਚ ਪਾ ਲੈਂਦਾ। ਹੁਣ ਗੁਰਮੁਖ ਕੀ ਹੈ ਤੇ ਮਨਮੁਖ ਕੀ ਹੈ ਸਾਧ ਸੰਗਤ? ਗੁਰਮੁਖ ਉਹ ਹੈ ਜਿਹੜਾ ਗੁਰੂ ਦੇ ਸਿਧਾਂਤ ਦੇ ਉੱਤੇ ਚੱਲਿਆ ਹੈ। ਜੋ ਗੁਰ ਕਹੈ ਸਾ ਕਾਰ ਕਮਾਵੈ, ਗੁਰ ਕੀ ਕਰਨੀ ਕਾਹੇ ਧਾਵੈ। ਜੋ ਗੁਰੂ ਨੇ ਕਹਿ ਦਿੱਤਾ ਉਹ ਬਚਨਾਂ ਨੂੰ ਸੱਤ ਕਰਕੇ ਮੰਨਿਆ, ਸਤਿਗੁਰੂ ਜੀ ਕਹਿੰਦੇ ਭਾਈ ਉਹ ਗੁਰਮੁਖ ਹੈ। ਤੇ ਮਨਮੁਖ, ਮਨਮੁਖ ਕਹਿੰਦੇ ਜਿਹੜਾ ਆਪਣੇ ਮਨ ਨੂੰ ਅੱਗੇ ਰੱਖਦਾ ਹੈ, ਜੋ ਗੁਰੂ ਨੇ ਕਿਹਾ ਉਹਦੇ ਸਿਧਾਂਤ ਤੋਂ ਬਿਲਕੁਲ ਉਲਟ ਆਪਣੇ ਕੰਮ ਕਰਦਾ ਹੈ। ਗੁਰੂ ਨੇ ਕਿਹਾ ਇਹ ਕਾਰਜ ਤੇਰੇ ਵਾਸਤੇ ਨਹੀਂ ਸਹੀ ਹੈ, ਤੇ ਸਾਧ ਸੰਗਤ ਜੀ ਉਹ ਕਾਰਜ ਫਿਰ ਵੀ ਕਰਨਾ। ਸਤਿਗੁਰੂ ਜੀ ਕਹਿੰਦੇ ਜਿਹੜੇ ਮਨਮੁਖ ਨੇ ਨਾ, ਉਹ ਗੁਰੂ ਦੀ ਗੱਲ ਨਹੀਂ ਮੰਨਦੇ, ਫਿਰ ਉਹ ਜੂਨਾਂ ਦੇ ਵਿੱਚ ਭਟਕਦੇ ਨੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਤੂੰ ਆਪੇ ਪ੍ਰਮਾਤਮਾ ਮਨਮੁਖਾਂ ਨੂੰ ਜਨਮਾਂ ਦੇ ਵਿੱਚ ਪਾਉਣ ਵਾਲਾ ਹੈ। ਨਾਨਕ ਦਾਸ ਤੇਰੇ ਬਲਿਹਾਰੈ, ਸਭ ਤੇਰਾ ਖੇਲ ਪਸਾਰਾ ਜੀਉ। ਹੇ ਪ੍ਰਮਾਤਮਾ, ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਗੁਰੂ ਨਾਨਕ ਨਾਮ ਦੀ ਮੋਹਰ ਲਾ ਕੇ ਸ਼ਬਦ ਦੀ ਸਮਾਪਤੀ ਕਰਦੇ ਨੇ। ਨਾਨਕ ਦਾਸ ਤੇਰੇ ਬਲਿਹਾਰ, ਅਸੀਂ ਪ੍ਰਮਾਤਮਾ ਤੇਰੇ ਤੋਂ ਬਲਿਹਾਰ ਜਾਂਦੇ ਹਾਂ, ਤੇਰੇ ਤੋਂ ਵਾਰਨੇ ਜਾਂਦੇ ਹਾਂ। ਸਭ ਤੇਰਾ ਖੇਲ ਦਸਾਰਾ ਜੀਉ। ਇਹ ਸਾਰਾ ਦਿਖਣ ਵਾਲਾ ਪਸਾਰਾ ਜੋ ਦਿਖ ਰਿਹਾ ਨਾ, ਹੇ ਪ੍ਰਮਾਤਮਾ, ਸਾਰਾ ਤੇਰਾ ਖੇਲ।